ਦੋਸਤੋ, ਆਹ ਨਾ ਆਪਣਾ ਇੱਕ ਪਰਦੇਸੀ ਭਰਾ ਵਿਦੇਸ਼ਾਂ ਦੇ ਵਿੱਚ ਵੱਸਦਾ ਤੇ ਆਪਦੇ ਪਿਆਰ ਨਾਲ ਪਿਆਰ ਰੱਖਦਾ। ਜਦੋਂ ਵੀ ਉਹਨੂੰ ਕੋਈ ਕਾਲ ਕਰਦੇ ਆ ਨਾ, ਪਹਿਲੇ ਬੋਲ ਤੇ ਹਾਜ਼ਰ ਹੁੰਦਾ। ਤੇ ਉਹਦੇ ਵੱਲੋਂ ਗੁਰਦੁਆਰਾ ਸਾਹਿਬ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲਈ ਇੱਕ ਮੰਜੀ ਸਾਹਿਬ ਦੀ ਸੇਵਾ ਕੀਤੀ ਗਈ ਹੈ। ਬਹੁਤ ਹੀ ਸੋਹਣੀ ਚੀਜ਼ ਬਣੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਰ ਦੇ ਕਮਾਈ ਦੇ ਵਿੱਚ ਬਰਕਤਾਂ ਪਾਵੇ ਤੇ ਭਰਾ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਰੱਬ। ਤੇ ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਕਿ ਅਸਥਾਨ ਵਾਸਤੇ ਮੰਜੀ ਸਾਹਿਬ ਦੀ ਸੇਵਾ ਕੀਤੀ ਹੈ ਪ੍ਰਕਾਸ਼ ਵਾਸਤੇ, ਤੇ ਬਹੁਤ ਹੀ ਸੋਹਣੀ ਚੀਜ਼ ਬਣੀ ਹੈ, ਦੇਖ ਸਕਦੇ ਹੋ ਤੁਸੀਂ ਮੰਜੀ ਸਾਹਿਬ। ਤੇ ਮੈਂ ਕਹਿਣਾ ਵੀ ਜਿਹੜੇ ਸਾਡੇ ਪਰਦੇਸੀ ਭਰਾ ਨੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਸਤਿਕਾਰ ਆਦਰ ਕਰਦੇ ਨੇ ਤੇ ਅੱਜ ਮੇਰੇ ਪਿੰਡ ਦੇ ਗੁਰਦੁਆਰਾ ਸਾਹਿਬ ਨੂੰ ਭੇਟ ਕੀਤੀ ਹੈ। ਮੇਰੇ ਪਿੰਡ ਦੇ ਜੰਮਪਲ ਆ ਭਰਾ, ਤੇ ਉਹਨਾਂ ਵੱਲੋਂ, ਜਗਸੀਰ ਸਿੰਘ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ, ਪਿਤਾ ਮੱਘਰ ਸਿੰਘ। ਆਹ ਦੇਖ ਸਕਦੇ ਹੋ ਕਿੱਡੀ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਮੰਜੀ ਸਾਹਿਬ। ਸੋ ਉਹਨਾਂ ਦੇ ਪਰਿਵਾਰ ਵੱਲੋਂ ਅੱਜ ਗੁਰਦੁਆਰਾ ਅਕਾਲਸਰ ਸਾਹਿਬ ਵਿਖੇ ਸਾਡੇ ਬਾਬਾ ਜੀ ਜਿਹੜੇ ਹੈਗੇ ਨੇ ਗ੍ਰੰਥੀ ਸਿੰਘ, ਉਹਨਾਂ ਨੂੰ ਇਹ ਸ਼ੌਪ ਦਿੱਤੀ ਹੈ। ਤੇ ਵਾਹਿਗੁਰੂ ਜ਼ਰੂਰ ਲਿਖਿਓ ਵੀਰ ਦੀ ਤੰਦਰੁਸਤੀ ਲਈ, ਉਹਦੀ ਕਮਾਈ ਦੇ ਵਿੱਚ ਵਾਧਾ ਹੋਵੇ ਤੇ ਭਰਾ ਨੂੰ ਤੰਦਰੁਸਤੀ ਬਖਸ਼ੇ ਰੱਬ। ਤੇ ਕਿਉਂਕਿ ਦਾਨ ਬਹੁਤ ਵੱਡੀ ਚੀਜ਼ ਹੈ ਤੇ ਜਦੋਂ ਵੀ ਕਾਲ ਕਰਦੇ ਆ, ਭਰਾ ਸਾਡੇ ਇੱਕ ਬੋਲ ਤੇ ਹਾਜ਼ਰ ਹੁੰਦਾ। ਤੇ ਇਹਨਾਂ ਦੀ ਲੰਮੀ ਉਮਰ ਲਈ ਤੇ ਇਹਨਾਂ ਦੀ ਕਮਾਈ ਦੇ ਵਿੱਚ ਵਾਧੇ ਦੇ ਲਈ ਵਾਹਿਗੁਰੂ ਜ਼ਰੂਰ ਲਿਖਿਓ। ਤੇ ਤੁਹਾਨੂੰ ਕਿਵੇਂ ਦੀ ਲੱਗਿਆ ਇਹ ਮੰਜੀ ਸਾਹਿਬ ਜਿਹੜਾ ਬਣਿਆ ਤੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਬਣਿਆ ਹੋਇਆ, ਕਮੈਂਟ ਕਰਕੇ ਦੱਸਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਸੋ ਇੱਦਾਂ ਦਾ ਕੰਮ ਕਰਨ ਦੇ ਲਈ ਰੱਬ ਇਹਨਾਂ ਨੂੰ ਹੋਰ ਬਲ ਬਖਸ਼ੇ, ਆਪਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਰਹਿਣ ਤੇ ਪਹਿਲਾਂ ਵੀ ਕੱਢਦੇ ਨੇ। ਤੇ ਵਾਹਿਗੁਰੂ ਜ਼ਰੂਰ ਲਿਖਿਓ, ਕਮੈਂਟ ਕਰਿਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।